ਹੈਲੋ ਵੀ ਦੋਸਤੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਲੈ ਕੇ ਆਏ ਆ ਟੀਮ, ਪਿੰਡ ਧੂੜਕੋਟ ਖੇਡਣ ਆਏ ਆ ਤੇ ਮੁੰਡੇ ਖੇਡਣਗੇ, ਦਿਖਾਉਣਗੇ ਜੌਹਰ ਆਪਦੇ।
ਹੈਲੋ ਬਈ ਦੋਸਤੋ।
ਸਾਡੇ ਜੱਗੇ ਬਾਈ ਨੇ ਮਿਹਨਤ ਲਵਾਈ ਇਹਨਾਂ ਨੂੰ, ਖੇਡਣਗੇ। ਕਿਵੇਂ ਮੁੰਡਿਓ, ਫਿੱਟ ਆ ਫਿਰ?
ਹਾਂਜੀ। ਹੈ ਚਾਲੀ ਕਿਲੋ ਆ।
ਦਿਖਾਵਾਂਗੇ ਤੁਹਾਨੂੰ ਆਪਾਂ ਇਹਨਾਂ ਦਾ ਮੈਚ। ਹਜੇ ਬੋਲਿਆ ਨਹੀਂ ਮੈਚ, ਹਜੇ ਤਾਂ ਇਹਨਾਂ ਨੇ ਲੀਕੋ ਪੱਟੀ ਲਾਉਣੀ ਆ ਮੁੰਡਿਆਂ ਨੇ, ਤਿਆਰ ਤੁਰ ਕਰਨੇ ਆ ਮੁੰਡੇ। ਲਓ ਵੀ ਮੁੰਡਿਆਂ ਦਾ ਮੈਚ ਕਹਿੰਦੇ ਮੁੱਦਕੀ ਨਾਲ ਆ ਗਿਆ। ਸੈੱਟ ਆ ਮੁੰਡਿਓ?
ਹਾਂਜੀ।
ਫੱਟੇ ਚੱਕ ਦੋ ਇਹ, ਠੀਕ ਆ? ਡਰੋ ਡਰੋ ਜੇ ਨਾ।
ਹਾਂਜੀ।
ਮੁੰਡਿਆਂ ਦਾ ਪਹਿਲਾ ਮੈਚ ਆ ਤੇ ਦਿਖਾਉਣਗੇ ਜੌਹਰ ਆਪਣੇ, ਕਿਉਂਕਿ ਪਹਿਲਾ ਮੈਚ ਖਿਡਾਉਣ ਲੈ ਕੇ ਆਏ ਆ ਆਪਾਂ ਇਹਨਾਂ ਨੂੰ। ਤੇ ਬਸ ਸੈੱਟ ਆ, ਤੁਹਾਨੂੰ ਵਿਖਾਉਂਦੇ ਆ ਆਪਾਂ ਇਹਨਾਂ ਦਾ ਮੈਚ।
ਉਹਦੀ ਗੱਲ ਨਹੀਂ ਹੋ।
ਲਓ ਵੀ ਮੁੰਡੇ ਕਰਤੇ ਰੈਡੀ, ਲਾਤਾ ਲੀਕੋ ਪੱਟੇ ਇਹਨਾਂ ਦੇ।
ਲੈ ਬਈ, ਆਪਣੀ ਤਾਂ ਟੀਮ ਆਪ ਬਣ ਗਈ ਹੈ।
ਹੋਰ ਕੀ ਹਾਲ ਚਾਲ ਜੇ ਦੋਸਤੋ? ਠੀਕ ਠਾਕ ਜੀ?
ਇੱਕ ਆ ਢੋਲਕੀ ਤੇ ਇੱਕ ਆ ਨਾਥ।
ਆ ਬੇਟਾ ਕਾਂਗੇ ਵਾਲਾ।
ਢੋਲਕੀ ਆਈ।
ਸਭ ਕੁਝ ਮਿਲਦਾ ਮੇਰੇ ਵੀਰੋ।
ਲਓ ਬਈ ਸਾਡੇ ਪਿੰਡ ਦੀ ਟੀਮ
ਸਲੀਨਾ ਤੇ ਕਿਸ਼ਨ ਆਓ ਜੀ, ਮਾਲਾ ਖੜ ਦੀ ਟੀਮ ਜੇਤੂ ਨੋਟ ਕਰੋ ਵੀਰ, ਗੋਪੀ ਨੋਟ ਕਰਾਓ ਵੀਰ, ਮਾਲਾ ਖੁਰਦ ਦੀ ਟੀਮ ਜੇਤੂ ਹੈ।
ਚੱਲੀ ਆ ਖੇਡਣ ਮੈਚ। ਆ ਚੱਲੇ ਮੁੰਡੇ ਖੇਡਣ ਮੈਚ।
ਹੁਣ ਮੁਕਾਬਲਾ ਕਿਹੜਾ ਆਵੇਗਾ? ਸਲੀਨਾ ਤੇ ਕਿਸ਼ਨਪੁਰਾ। ਆਓ ਜੀ, ਸਲੀਨਾ ਤੇ ਕਿਸ਼ਨਪੁਰਾ ਵੀਰ। ਨਾਲ ਸਾਡੇ ਵੀਰ ਲੱਖੇ ਹੋਣਾ ਦਾ, ਜੱਸੇ ਹੋਣਾ, ਜੱਗੂ ਹੋਣਾ ਦਾ, ਸ਼ਗਲੇ ਹੋਣਾ ਦਾ, ਸਾਰੇ ਵੀਰਾਂ ਦਾ ਧੰਨਵਾਦ।
ਆ ਖੜਿਆ ਵੰਸ਼। ਉਹ ਭਰਾਵਾ
ਇੱਕ ਸਾਈਡ ਜਿਹੜੀ ਟੀਮ ਆ ਗਈ ਧੂੜਕੋਟ ਦਾ ਵੀ ਵੀਰਾ ਨਾਮ ਦੱਸੀ ਇਹਦਾ ਕੀ ਹੈ?
ਆਓ ਮੁੰਡਾ ਕਹਿੰਦੇ ਲਾਹ ਵਾ ਮੇਰੇ ਵੀਰ ਦੇ ਲਈ ਬਹੁਤ ਵੱਡੇ ਮਾਣ ਆਏ ਹੈ ਸਾਡੇ ਕੁਲਦੀਪ ਚੰਦ ਕਟਾਰੀਆ ਜੀ, ਉਹਨਾਂ ਦਾ ਕਹਿੰਦੇ ਬਹੁਤ ਬਹੁਤ ਧੰਨਵਾਦ।
ਆ ਕੇ ਬਈ ਘੁਮਿਆਰੇ ਵਾਲੇ ਮੁੰਡੇ।
ਖੋਸਾ ਰਣਧੀਰ ਦੀ ਟੀਮ ਆ ਜਾਏਗੀ, ਖੋਸਾ ਰਣਧੀਰ ਤੇ ਘੁਮਿਆਰਾ। ਉਸ ਤੋਂ ਬਾਅਦ ਮੁਕਾਬਲਾ ਖੇਡਿਆ ਜਾਵੇਗਾ ਸ਼ੀਰਾ ਕਲੱਬ ਧੂੜਕੋਟ ਤੇ ਮੱਤਾ। ਮੌਤਕੀ ਦਾ ਮੁਕਾਬਲਾ ਖੇਡਿਆ ਜਾਵੇਗਾ ਬਾਬਾ ਹੀਰਾ ਦਾਸ ਕਲੱਬ ਮਾਲਾ ਕਲਾਂ ਦੇ ਨਾਲ। ਇਹ ਟੀਮਾਂ ਵੀ ਜਲਦੀ ਖੇਡ ਮੈਦਾਨ ਦੇ ਨਾਲ ਜੁੜ ਜਾਣ ਜੀ।
ਬਾਈ ਜੀ ਕਬੱਡੀ ਸਤਵੰਜਾ ਕਿਲੋ ਪਤਲੀ ਤੇ ਕੱਬਰ ਬੱਛਾ, ਇਹ ਜਮਾਂ ਜਿਹੜਾ ਪ੍ਰਬੰਧਕ ਵੀਰ ਕਹਿੰਦੇ ਐਂਡ ਤੇ ਕਰਾਇਆ ਜਾਵੇਗਾ। ਰਾਏ ਵੀਰ ਨੋਟ ਕਰ, ਪਤਲੀ ਤੇ ਕੱਬਰ ਬੱਛਾ।
ਚੋਲੇ ਵਾਲਾ ਆ ਗਿਆ, ਚੋਲੇ ਵਾਲਾ ਸੁਖਮਨ।
ਹਾਂਜੀ, ਕੈਰੀ ਔਨ ਲੱਕਾ ਜੀ।
ਦੋਵੇਂ ਟੀਮਾਂ ਜਲਦੀ ਸੇ ਆਓ ਜੀ। ਇੱਕ ਸਾਈਡ ਖੋਸਾ ਰਣਧੀਰ ਤੇ ਘੁਮਿਆਰਾ। ਜਿਹੜੀ ਖੋਸੇ ਰਣਧੀਰ ਦੀ ਟੀਮ ਆ ਗਈ ਹੈ, ਮੇਨ ਗੇਟ ਵਾਲੀ ਸਾਈਡ ਆ ਗਈ ਹੈ, ਤੇ ਜਿਹੜੀ ਘੁਮਿਆਰੇ ਦੀ ਟੀਮ ਆ ਗਈ ਹੈ, ਉਹ ਟੀਮ ਆ ਗਈ ਐਂਟਰੀ ਵਾਲੀ ਟਰਾਲੀ ਵਾਲੀ ਸਾਈਡ। ਲਓ ਪਹਿਲੀ ਰੇਡ ਪਾਉਣ ਲਈ ਕਹਿੰਦੇ ਖਿਡਾਰੀ ਖੋਸੇ ਰਣਧੀਰ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਆ ਰਿਹਾ ਮੇਰੇ ਵੀਰੋ। ਬਸ ਸਾਹਮਣੇ ਪੈਂਦੀ ਰੇਡ, ਲੱਗ ਰਿਹਾ ਜ਼ੋਰ। ਇੱਕ ਜਾਨ ਤਰਫੜ ਦੇ ਕਹਿੰਦੇ ਜੱਸੇ ਨੇ ਵਾਅਦੇ ਕਰਤੇ ਹੈ। ਅਗਲਾ ਮੁਕਾਬਲਾ ਖੇਡਿਆ ਜਾਵੇਗਾ ਸ਼ੀਰਾ ਕਲੱਬ ਧੂੜਕੋਟ ਤੇ ਮੱਤਾ। ਇਹ ਟੀਮਾਂ ਦੇ ਖਿਡਾਰੀਆਂ ਨੂੰ ਪਲੀਜ਼ ਬੇਨਤੀ ਹੈ ਅਗਲੀ ਕਬੱਡੀ ਦੇ ਵੱਡੇ ਬਾਈ ਕਰੇ ਜੇਕਰ।
ਮਾਨਾ ਘੁਮਿਆਰ ਦੀ ਧਰਤੀ ਦਾ ਰੇਡਰ।
ਆਓ ਸਾਹਮਣੇ ਦੇਖਾਂਗੇ ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਉਧਰ ਬਾਈ ਜਸਵੀਰ ਪੰਜਾਬ ਪੁਲਿਸ ਸਾਡੇ ਵੀਰ ਨੇ ਦਿਲੋਂ ਦੁਆਵਾਂ ਨੇ ਜੀ ਐ ਮੋਸਟ welcome ਹੈ। ਇੱਥੇ ਪੁੱਜਣ ਤੇ ਕਹਿੰਦੇ ਬਹੁਤ ਬਹੁਤ ਧੰਨਵਾਦ ਕਰਦੇ ਆ।
ਓਏ ਇਹਨੂੰ ਨਾਲ ਲੈ ਲਾ।
ਵੀਰ ਸਿੰਘ ਜੀ ਪੰਜਾਬ ਤੇ ਤੇਰੇ ਪੱਗ ਦੀ ਝਾਲਰ ਬਣ ਜਾਵਾਂ। ਹੋ ਜੀ ਕਰਦਾ ਪੇਸ਼ੀ ਆ ਯਾਰਾ। ਇਧਰ ਮੁੰਡਾ ਕਹਿੰਦੇ ਕਬੱਡੀ ਪਾਉਣ ਲਈ ਮੇਰੇ ਵੀਰ ਵਾਧਾ ਜਾ ਰਿਹਾ ਖੇਡ ਮੈਦਾਨ ਦੇ ਅੰਦਰ ਤੇ ਦੋ ਜਾਫੀ ਨੇ ਹੁਣ ਦੋਹਾਂ ਦੇ ਵਿੱਚੋਂ ਕਿਹੜੇ ਗੱਭਰੂ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਉਣੀ ਹੈ। ਤੇ ਰੰਗ ਦੀਆਂ ਗੁੱਕੀਆਂ ਜਤਾ ਰਹੇ ਬਾਜੀਆਂ ਤੇ ਹੱਥਾਂ ਵਿੱਚ ਫੜੇ ਭਾਵੇਂ ਯੱਕੇ ਹੁੰਦੇ ਐ ਤੇ ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾਇਆਂ ਦੇ ਹਉ ਰੰਗ ਤੇ ਇਰਾਦੇ ਥੋੜੇ ਪੱਕੇ ਹੁੰਦੇ ਐ ਕੱਚੇ।
ਲੱਤਾਂ ਨੂੰ ਹੀ ਡਿੱਗੀ ਜਾਂਦਾ ਸਾਲਾ ਗੰਦ।